ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਇਹਨਾਂ ਨੇ ਪ੍ਰਸ਼ਾਸਨ ਸੁਬਾਹ ਦਾ ਸਾਡੇ ਘਰਾਂ ਦੇ ਵਿੱਚ ਰੇਡਾਂ ਮਾਰ ਕੇ ਸਾਨੂੰ ਚੁੱਕਣ ਦੀ ਕੋਸ਼ਿਸ਼ ਕਰ ਰਿਹਾ ਸੀ। ਅਸੀਂ ਕਿਤੇ ਨਾ ਕਿਤੇ ਜਾ ਕੇ ਵਜੀਦਪੁਰ ਤੋਂ ਅੱਗੇ ਜਾ ਕੇ ਰੋਡ ਰੋਕਣ ਦੀ ਕੋਸ਼ਿਸ਼ ਕੀਤੀ। ਉੱਥੋਂ ਸਾਨੂੰ 17 ਬੰਦਿਆਂ ਨੂੰ ਹਰਫ ਕੇ ਥਾਣੇ ਜਿਹੜਾ ਡਿਟੇਨ ਕਰ ਲਿਆ ਗਿਆ। 2 ਘੰਟੇ ਦੇ ਲਗਭਗ ਜਿਹੜਾ ਅਸੀਂ ਭੋਂ ਤੇ ਬਿਠਾ ਕੇ ਬੈਠੇ ਬੈਠੇ ਰਹੇ। ਇੱਕ ਲਗਭਗ ਬਜ਼ੁਰਗ ਬੰਦਾ ਸੀਗਾ ਸਾਡਾ ਅੰਕਲ ਮੱਘਰ ਸਿੰਘ ਫਿੱਡੇ,
ਜਨਰਲ ਸਕੱਤਰ,
ਜਨਰਲ ਸਕੱਤਰ ਫਿਰੋਜ਼ਪੁਰ BKU Sidhupur. ਉਹਨਾਂ ਨੂੰ ਅਚਾਨਕ ਦਰਦ ਹੋਈ ਔਰ ਇੰਨੀ ਜ਼ਿਆਦਾ ਹਾਰਟ ਦੇ ਵਿੱਚ ਦਰਦ ਹੋਈ, ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਹੈ ਇਸ ਟਾਈਮ 270 ਹੈ। ਜਦੋਂ ਅਟੈਕ ਹੋ ਗਿਆ, ਉਸ ਤੋਂ ਬਾਅਦ ਅਸੀਂ ਰੌਲਾ ਪਾਇਆ, ਪ੍ਰਸ਼ਾਸਨ ਨੇ ਉਹਨੂੰ ਉਹਦਾ ਇਲਾਜ ਕਰਾਉਣ ਦੀ ਬਜਾਏ ਥਾਣੇ ਦਾ ਬੂਹਾ ਬੰਦ ਕਰ ਲਿਆ।
ਬੰਦ ਕਰ ਲਿਆ।
ਗੇਟ ਬੰਦ ਕਰ ਲਿਆ। 20 ਮਿੰਟ ਜਿਹੜਾ ਉਹ ਬੰਦਾ ਸਾਡਾ ਅੰਦਰ ਤੜਫਦਾ ਰਿਹਾ ਸਾਡੇ ਕੋਲ, ਸਾਡੇ ਕੋਲ ਵੀਡੀਓ ਨੇ। ਅਸੀਂ ਧੱਕੇ ਜੋਰੀ ਨਾਲ ਗੇਟ ਖੁਲ੍ਹਾ ਕੇ ਆਪ ਚੱਕ ਕੇ ਉਹਨੂੰ ਜਿਹੜਾ ਹਸਪੀਟਲ ਪਹੁੰਚਾਇਆ। ਹੁਣ ਜਿਹੜੀ ਉਹਦੀ ਜਾਨ ਹੈ ਜਿਹੜੀ ਇਸ ਟਾਈਮ ਖਤਰੇ 'ਚ ਹੈ, ਪ੍ਰਮਾਤਮਾ ਕਰੇ ਉਹਨਾਂ ਦੀ ਜਾਨ ਬਚ ਜਾਵੇ। ਜੇ ਕਿਤੇ ਇਹੋ ਜਿਹਾ ਭਾਣਾ ਵਰਤਦਾ ਹੈ, ਤੇ ਫਿਰ ਲੜਾਈ ਜਿਹੜੀ ਆ ਹੋਰ ਤਿੱਖੀ ਹੋਊਗੀ ਤੇ ਬੜੀ ਲੰਮੀ ਹੋਊਗੀ, ਉਹ ਪੰਜਾਬ ਦੀ ਲੜਾਈ ਹੋਊਗੀ ਇਹ। ਅਸੀਂ ਹਸਪਤਾਲ ਤੋਂ ਉਹਨਾਂ ਨੂੰ ਐਂਬੂਲੈਂਸ ਮੰਗਾ ਕੇ ਆਪਦੀ ਜਿਹੜੀ ਹੈ ਫਿਰੋਜ਼ਪੁਰ ਭੇਜਿਆ। ਜੇ ਵਾਹਿਗੁਰੂ ਨੇ ਕਿਰਪਾ ਕੀਤੀ ਉੱਥੇ ਉਹਨਾਂ ਦਾ ਸਿਹਤ ਠੀਕ ਹੁੰਦੀ, ਜੇ ਨਹੀਂ ਹੁੰਦੀ ਤਾਂ ਫਿਰ ਅਗਲੇ ਦਾ ਵੀ ਚਾਰਾ ਕਰਾਂਗੇ, ਗਾਂਹ ਕਿੱਥੇ ਜਾਣਾ। ਸੋ ਅੱਜ ਪੰਜਾਬ ਸਰਕਾਰ ਦਾ ਤੇ ਪ੍ਰਸ਼ਾਸਨ ਦਾ ਰਵੱਈਆ ਬੜਾ ਕਲੀਅਰ ਹੋਇਆ ਕਿ ਪੰਜਾਬ ਸਰਕਾਰ ਜਿਹੜੀ ਲੋਕਾਂ ਦੇ ਬਦਲਾਅ ਲਈ ਆਈ ਸੀਗੀ, ਜਿਹੜੇ ਵੱਡੇ ਵੱਡੇ ਨਾਅਰੇ ਮਾਰਦੇ ਹੁੰਦੇ ਸੀਗੇ, ਜਿਹੜੇ ਧਰਨਿਆਂ ਚੋਂ ਨਿਕਲੀ ਸਰਕਾਰ ਸੀਗੀ, ਜਿਹੜੇ ਲੋਕਤੰਤਰ ਦੇ ਵਿੱਚ 92 ਸੀਟਾਂ ਲੈ ਕੇ ਜਿੱਤੇ ਸੀਗੇ, ਜਿਨ੍ਹਾਂ ਤੋਂ ਅੱਜ ਕੱਲ੍ਹ ਪੰਜਾਬ ਸੰਭਾਲਿਆ ਨਹੀਂ ਜਾ ਰਿਹਾ, ਲੋਕਾਂ ਨੂੰ ਕੋਈ ਨਾ ਕੋਈ ਝੂਠਾ ਪਰਚਾ ਪਾ ਕੇ ਅੰਦਰ ਕੀਤਾ ਜਾ ਰਿਹਾ ਤੇ ਪੁਲਿਸ ਪ੍ਰਸ਼ਾਸਨ ਨੂੰ ਵੱਡੇ ਪੱਧਰ ਤੇ ਝੂਠੇ ਪਰਚੇ ਦੇਣ ਲਈ ਵਰਤਿਆ ਜਾ ਰਿਹਾ ਤੇ ਕਿਸਾਨਾਂ ਤੇ ਲਾਠੀ ਚਾਰਜ ਕਰਾ ਕੇ ਥਾਣੇ 'ਚ ਬੰਦ ਕਰਾਇਆ ਜਾ ਰਿਹਾ। ਕਿੱਥੇ ਆ ਜੀ ਭਗਵੰਤ ਮਾਨ ਜੀ ਉਹ ਬਦਲਾਅ? ਅੱਜ ਸਾਡਾ ਜੇ ਕਿਸਾਨ ਆਗੂ ਦਾ ਕੋਈ ਕਿਤੇ ਹੋ ਜਾਂਦਾ ਹੈ, ਚਲੋ ਜਿਹੜਾ ਪ੍ਰਸ਼ਾਸਨ ਉਹ ਤੇ ਇਸ ਦਾਇਰੇ 'ਚ ਆਏਗਾ ਆਏਗਾ। ਭਗਵੰਤ ਮਾਨ ਜੀ, ਤੁਸੀਂ ਕੀ ਜਵਾਬ ਦਿਓਗੇ ਲੋਕਾਂ ਨੂੰ ਜਿਹੜੇ ਕਿਤੇ ਸਾਡੇ ਧਰਨੇ 'ਚ ਆ ਕੇ ਬਹਿੰਦੇ ਹੁੰਦੇ ਸੀ, ਚੀਮਾ ਮੰਡੀ ਦੇ ਵਿੱਚ ਤੁਸੀਂ ਆਉਂਦੇ ਹੁੰਦੇ ਸੀ, ਇਹਨਾਂ ਧਰਨਿਆਂ ਦੇ ਵਿੱਚ ਸਪੀਚਾਂ ਕਰ ਕਰਕੇ ਤੁਸੀਂ ਲੋਕਾਂ ਦੇ ਦਿਲ ਮੋਹ ਕੇ ਝੂਠ ਸੱਚ ਬੋਲ ਕੇ ਸਰਕਾਰ ਬਣਾਈ ਹੈ, ਤੇ ਫਿਰ ਭਗਵੰਤ ਮਾਨ ਜੀ ਉਹ ਕਿੱਥੇ ਰਹਿ ਗਿਆ? ਅੱਜ ਤੁਹਾਡਾ ਜਿਹੜਾ ਪ੍ਰਸ਼ਾਸਨ ਹੈ ਉਹ ਕਿਸੇ ਦੀ ਮੌਤ ਦੀ ਜਾਨ ਲੈਣ ਦੇ ਲੇਵਾ ਬਣ ਗਿਆ, ਉਹ ਗੇਟ ਬੰਦ ਕਰ ਲੈਂਦਾ ਹੈ। ਤੇ ਫਿਰ ਆਪਣਾ ਕਿੱਥੇ ਆ ਜੀ? ਫਿਰ ਆਪਾਂ ਕਿਹਨੂੰ ਕਹੀਏ? ਜੇ ਤੁਹਾਡਾ ਪ੍ਰਸ਼ਾਸਨ ਹੀ ਇਹੋ ਜਿਹਾ ਕੰਮ ਕਰਦਾ, ਉਹ ਆਪਣੇ ਆਪ ਉਹਨਾਂ ਦੀ ਜ਼ਰੂਰਤ ਨਹੀਂ ਹੈ, ਤੁਹਾਡੇ ਆਰਡਰਾਂ ਤੇ ਕਰਦੇ ਆ ਉਹ। ਤੇ ਫਿਰ ਭਗਵੰਤ ਮਾਨ ਜੀ ਅਸੀਂ ਕਿਹਦਾ ਦਰਵਾਜ਼ਾ ਖੜਕਾਈਏ? ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਜਿਹੜੀ ਆ ਖਤਮ ਹੋ ਗਈ ਆ। ਇੱਥੇ ਸਵੇਰ ਦਾ ਡਿਟੇਨ ਕੀਤਾ ਉਹ ਬੰਦਾ ਜਿਹਨੂੰ ਵਿਚਾਰੇ ਨੂੰ ਇੱਕ ਹਾਰਟ ਅਟੈਕ ਹੋ ਗਿਆ ਤੇ 20 ਮਿੰਟ ਅੰਦਰ ਤੜਫਦਾ ਰਿਹਾ ਤੇ ਉਹਨੂੰ ਹਸਪਤਾਲ ਲਿਜਾਣ ਦੀ ਬਜਾਏ ਥਾਣੇ ਦੇ ਬੂਹੇ ਬੰਦ ਕੀਤੇ ਜਾ ਰਹੇ ਸੀਗੇ, ਵੀਡੀਓ ਹੈ ਸਾਡੇ ਕੋਲ, ਤੇ ਫਿਰ ਗੇਟ ਬੰਦ ਕੀਤੇ ਜਾਂਦੇ ਸੀ ਮੇਨ। ਤੇ ਫਿਰ ਭਗਵੰਤ ਮਾਨ ਜੀ ਹੁਣ ਅਸੀਂ ਕਿਹਦਾ ਦਰਵਾਜ਼ਾ ਖੜਕਾਈਏ? ਸੋ ਬੇਨਤੀ ਆ ਕਿਸਾਨ ਵੀਰੋ, ਅੱਜ ਵੀ ਉੱਠੋ, ਜਾਗੋ, ਹਰੇਕ ਉਹ ਥਾਣਾ ਬੰਦ ਕਰੋ। ਜਿਵੇਂ ਮੈਂ ਮਮਦੋਟ ਲਗਭਗ 150-200 ਟਰਾਲੀ ਨਾਲ ਥਾਣਾ ਬੰਦ ਕੀਤਾ ਹੋਇਆ। ਕੋਸ਼ਿਸ਼ ਅਸੀਂ ਹਰਫਕਿਆਂ ਦੀ ਵੀ ਕਰਨ ਡਏ ਆ, ਕੱਲ ਖੁਰਦ ਦੀ ਵੀ ਕਰਨ ਡਏ, ਗੁਰੂ ਹਰਸਹਾਏ ਦੀ ਵੀ ਕਰਨ ਡਏ ਆ। ਤੇ ਉਹ ਇਹ ਜ਼ਾਲਮ ਸਰਕਾਰ ਨੂੰ ਇਹਨਾਂ ਕਾਰਵਾਈਆਂ ਤੋਂ ਪਿੱਛੇ ਹਟਾਈਏ ਤੇ ਲੋਕਾਂ ਦੇ ਹੱਕ ਲੈ ਕੇ ਦਈਏ। ਕਿਸਾਨੀ ਦਿਨੋਂ ਦਿਨ ਜਿਹੜੀ ਆ ਉਹ ਕੋਆਪਰੇਟਿਵ ਘਰਾਣਿਆਂ ਦੇ ਹੱਕ 'ਚ ਤੁਰੀ ਜਾਂਦੀ ਆ ਤੇ ਲੜਾਈ ਵੀਰੋ ਘਰੇ ਬੈਠਿਆਂ ਨਹੀਂ ਜਿੱਤੀ ਜਾਣੀ। ਸਾਨੂੰ ਸਾਰਿਆਂ ਨੂੰ ਅਸੀਂ ਕਹਿੰਦੇ ਆ ਕਿ ਅੱਜ ਉੱਠੋ, ਉਹ ਕਿਸਾਨ ਵੀਰ ਨੂੰ ਇਨਸਾਫ ਦਵਾਈਏ ਜਿਹੜਾ ਹਸਪਤਾਲ 'ਚ ਪਿਆ। ਪ੍ਰਮਾਤਮਾ ਅੱਗੇ ਅਰਦਾਸ ਕਰੀਏ ਕਿ ਉਹ ਠੀਕ ਹੋ ਜੇ ਤੇ ਇਹਨਾਂ ਜਿਹੜੇ ਲੋਕ ਨੇ ਇਹਨਾਂ ਦੇ ਬਰਖਲਾਫ ਕਾਰਵਾਈ ਕਰਾਈਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।